ਫਿਰ ਹੰਗਾਮਾ ਹੋ ਗਿਆ ਜੀ ਬਾਹਰ, ਭਾਰੀ ਹੰਗਾਮਾ।
ਉਹਨਾਂ ਨੇ ਬਾਹਰ ਖਿੱਚਿਆ, ਖਿੱਚ ਕੇ ਦਸ ਪੰਦਰਾਂ ਜਣੇ ਉਸਤਾਦ ਜੀ ਧਾੜ ਧਾੜ ਮਾਰਨੀਆਂ ਸ਼ੁਰੂ ਕਰ।
ਕਿੰਨੂੰ ਮਾਰੀਆਂ, ਕਿੰਨੂੰ ਆ?
ਆ ਛੋਟਾ ਮੁੰਡਾ ਮੇਰਾ ਹੈਗਾ ਸੀ।
ਤੁਹਾਡਾ ਮੁੰਡਾ ਸੀਗਾ?
ਹਾਂ, ਉਹਨੂੰ ਮੈਂ ਐ ਕਰਕੇ ਜੱਫੀ ਵਾਲੇ, ਉਹਨੂੰ ਨਹੀਂ ਵੱਜਣ ਦਿੱਤੀ ਮੈਂ।
ਹੂੰ
ਉਹਨਾਂ ਨੇ ਚੀਜ਼ ਲਿਆਂਦੀ ਹੋਈ ਸੀ ਕੋਈ, ਮੁੰਡੇ ਨੂੰ ਮਾਰ ਦੇਣਾ ਹੀ ਆਣਾ।
ਇਹ ਰੰਜਿਸ਼ ਕੀ ਸੀਗੀ ਏਦਾਂ ਦੀ?
ਪਤਾ ਨਹੀਂ, ਹਲੇ ਤਾਂ ਦੱਸਿਆ ਹੀ ਨਹੀਂ ਉਹਨੇ ਕੁਛ।
ਹੂੰ ਤੇ ਕਿਉਂ ਹਮਲਾ ਕਿਉਂ ਕੀਤਾ? ਗੱਲਬਾਤ ਕੀ ਹੋਈ ਹੈ?
ਪਤਾ ਨਹੀਂ ਕੀ ਮਾਰਿਆ ਉਹਨੇ ਮੁੰਡੇ ਦੇ ਮੁੰਡੇ ਦੇ ਸਿਰ ਤੇ
ਤੂੰ ਅੰਦਰ ਵੀ ਕਰ- ਪੈਰਾਂ 'ਚ ਪੈ ਗਿਆ ਜੀ, ਦੇਖ ਸਕਦੇ ਹੋ ਪੈਰਾਂ 'ਚ।
ਉਹਨਾਂ ਨੂੰ ਕੁਛ ਹੋਇਆ
ਭਾਜੀ ਛੱਡ ਦੇ ਭਾਈ, ਮੇਰੀ ਗੱਲ ਮੰਨ ਭਾਈ, ਭਾਈ ਚੱਲ ਪੈ ਭਾਈ, ਚੱਲ ਪੈ ਭਾਈ, ਮੇਰੀ ਕੋਈ ਗੱਲਬਾਤ ਨਹੀਂ, ਮੈਂ ਤਾਂ ਜਾਣਦਾ ਵੀ ਨਹੀਂ ਭਾਈ।
ਬਈ ਤੇਰਾ ਤੇਰਾ ਇਹਨਾਂ ਨਾਲ ਕੀ ਗੱਲਬਾਤ ਕੀ ਇਹਨਾਂ ਨਾਲ? ਉਹ ਕਹਿੰਦੇ ਹਮਲਾ ਕੀਤਾ।
ਮੈਂ ਜਾਣ ਮੈਂ ਨਹੀਂ ਹਮਲਾ ਕੀਤਾ ਭਾਈ।
ਹਮਲਾ ਤੁਸੀਂ ਕੀਤਾ?
ਭਾਈ, ਮੈਂ ਹਮਲਾ ਨਹੀਂ ਕੀਤਾ।
ਹਮਲਾ ਕਿੰਨੇ ਕੀਤਾ ਸੀ?
ਰਾਹੁਲ ਮੁੰਡੇ ਨੇ ਭਾਈ, ਰਾਹੁਲ ਮੁੰਡੇ, ਰਾਹੁਲ ਮੁੰਡੇ ਰਾਹੁਲ ਭਾਈ, ਉੱਥੇ ਮੁੰਡਾ ਰਹਿੰਦਾ ਬਸਤੀ ਗੁਜਾ।
ਹੈ? ਰਾਹੁਲ ਕੌਣ ਆ?
ਨਹੀਂ ਨਹੀਂ, ਮੈਂ ਉਹਦੇ ਘਰੇ।
ਚੱਲੇਗਾ ਉਹ ਚੱਲ ਤੇ ਮਾਰਾ ਤੇਰੇ ਵਰਗੇ ਇਹੋ ਜਿਹੇ ਮੂੰਹ ਤੇ।
ਆਂਟੀ ਚੱਲ ਪਾ ਆਂਟੀ, ਮੈਂ ਤੇਰੇ ਭਾਈ ਪੁਲਿਸ ਦਾ ਬੁਲਾਇਓ ਭਾਈ, ਮੈਂ ਤੇਰੇ ਹੱਥ ਜੋੜਦਾ ਭਾਈ, ਮੈਂ ਗਰੀਬ ਬੰਦਾ ਭਾਈ, ਨਾ ਭਾਈ, ਹੱਥ ਭਾਈ, ਨਹੀਂ ਭਾਈ, ਚੱਲ ਪੈ
ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਕੁਛ ਨਹੀਂ ਕਰ ਸਕਦੇ।
ਬਈ ਤੇਰਾ ਤੇਰਾ ਇਹਨਾਂ ਨਾਲ ਕੀ ਗੱਲਬਾਤ ਕੀ ਇਹਨਾਂ ਨਾਲ?
ਭਾਈ, ਚੱਲ ਪੈ ਭਾਈ, ਮੇਰੀ ਕੋਈ ਗੱਲਬਾਤ ਨਹੀਂ, ਮੈਂ ਤਾਂ ਜਾਣਦਾ ਵੀ ਨਹੀਂ ਭਾਈ।
ਉਹ ਕਹਿੰਦੇ ਹਮਲਾ ਕੀਤਾ।
ਮੈਂ ਜਾਣ ਮੈਂ ਨਹੀਂ ਹਮਲਾ ਕੀਤਾ ਭਾਈ।
ਹਮਲਾ ਤੁਸੀਂ ਕੀਤਾ?
ਭਾਈ, ਮੈਂ ਹਮਲਾ ਨਹੀਂ ਕੀਤਾ।
ਹਮਲਾ ਕਿੰਨੇ ਕੀਤਾ ਸੀ?
ਰਾਹੁਲ ਮੁੰਡੇ ਨੇ ਭਾਈ, ਰਾਹੁਲ ਮੁੰਡੇ, ਰਾਹੁਲ ਮੁੰਡੇ ਰਾਹੁਲ ਭਾਈ, ਉੱਥੇ ਮੁੰਡਾ ਰਹਿੰਦਾ ਬਸਤੀ ਗੁਜਾ ਭਾਈ।
ਹੈ? ਰਾਹੁਲ ਕੌਣ ਆ?
ਭਈਆ ਮੰਡੀ ਚੱਲ ਪੋ ਭਾਈ, ਉਹਦੇ ਘਰੇ ਚੱਲ ਪੋ ਭਾਈ।
ਉਹਨੇ ਉਹਦੇ ਕੀ ਗੱਲਬਾਤ ਸੀ ਇਹਨਾਂ ਨਾਲ?
ਇਹ ਉਹਦੇ ਮੈਨੂੰ ਨਹੀਂ ਪਤਾ ਭਾਈ, ਉਹ ਕਹਿੰਦਾ ਗੱਲ ਕਰਨੀ, ਮੈਨੂੰ ਨਾਲ ਆਇਆ ਭਾਈ।
ਉਹਦੀ ਉਹਦੀ ਕੋਈ ਦੁਸ਼ਮਣੀ ਸੀ ਇਹਦੇ ਨਾਲ?
ਪਤਾ ਨਹੀਂ ਭਾਈ, ਮੈਂ ਤੇਰੇ ਹੱਥ ਜੋੜਦਾ ਭਾਈ, ਚੱਲ ਪਾ
ਉਹ ਕੋਈ ਤਾਂ ਗੱਲ ਹੋਊਗੀ।
ਭਾਈ, ਛੱਡ ਦੇ ਭਾਈ।
ਹੁਣ ਆਪਣੀ ਜਾਨ ਤਾਂ ਬਚਾਣੀ ਹੈ। ਜਦੋਂ ਹਮਲਾ ਕੀਤਾ ਉਦੋਂ ਨਹੀਂ ਪਤਾ ਸੀ ਇਹਨਾਂ ਨੂੰ ਕਿ ਅਸੀਂ ਕੀ ਕਰਨ ਲੱਗੇ ਆ। ਚੁੱਪ ਕਰਕੇ ਬਹਿ ਜਾ ਉੱਥੇ।
ਭਾਈ, ਇਹਨਾਂ ਨਸ਼ਾ ਕੀਤਾ ਹੋਇਆ ਵਾ। ਮੇਰੇ ਪਾਪਾ ਨੇ ਮਾਰਿਆ, ਇੰਨੀ ਗੱਲ ਮੈਂ ਆਵਾਜ਼ ਸੁਣ ਕੇ ਬਾਹਰ ਦੌੜਿਆ ਭਾਈ, ਇਹ ਚਾਰ ਪੰਜ ਭਾਈ ਬਾਹਰ।
ਨਹੀਂ ਕਿ ਤੁਹਾਡੇ ਘਰ ਦੇ ਅੰਦਰ ਆਇਆ ਸੀ ਇਹ? ਬਾਹਰ
ਭਾਈ, ਮੈਂ ਨਹੀਂ ਮਾਰੀ ਭਾਈ, ਭਾਈ ਮੈਂ ਨਹੀਂ ਮਾਰੀ ਭਾਈ, ਮੈਂ ਤੇਰੇ ਪੈਰ ਭਾਈ ਜਾਣਦੇ ਤੁਹਾਨੂੰ, ਜਾਣਦਾ ਵਾ। ਦੀਦੀ ਭਾਈ।
ਦੇਖ ਸਕਦੇ ਜੀ, ਹੁਣ ਮੁੰਡਾ ਜਿਹੜਾ ਮਾਫੀਆ ਮੰਗ ਰਿਹਾ। ਤਸਵੀਰਾਂ ਤੁਹਾਨੂੰ ਪੁਲਿਸ ਦੇ ਨਾਂ ਤੋਂ ਡਰ ਰਿਹਾ। jalandhar ਪੁਲਿਸ ਆਖੋ ਪਹਿਲਾਂ ਬਦਮਾਸ਼ੀ ਤਾਂ ਫਿਰ ਮਾਫੀਆਂ।
ਤੇਰੇ ਉੱਪਰ ਲੰਮੇ ਨਾ ਪੈਂਦਾ।
ਸੋ ਦੇਖ ਸਕਦੇ ਹੋ
ਨਹੀਂ, ਉਹ ਭੈਣ ਚੋ ਭਰਾ ਦੇ ਯਾਰ ਨੂੰ ਮਾਰਿਆ ਵਾ ਓਏ ਯਾਰ ਭਾਈ, ਮੈਂ ਨਹੀਂ ਮਾਰਿਆ।
ਅੰਦਰ ਸ਼ਹਿਰ ਦੇ ਵਿੱਚ ਇੱਕ ਮੁੰਡਾ ਫੜਿਆ ਗਿਆ, ਲੰਬੇ ਵਾਲਾ ਵਾਲਾ ਮੁੰਡਾ ਜਿਹੜਾ ਇੱਥੇ ਫੜ ਲਿੱਤਾ ਗਿਆ। ਤਸਵੀਰਾਂ ਤੁਹਾਨੂੰ।
ਕੁਛ ਦੱਸ ਹੀ ਨਹੀਂ ਰਿਹਾ ਸਾਨੂੰ। ਕਹਿ ਰਿਹਾ ਮੈਂ ਕਿਸੇ ਮੁੰਡੇ ਨਾਲ ਆਇਆ ਸੀ, ਕਹਿੰਦਾ ਮੈਂ ਗੱਲ ਕਰਨ ਆਇਆ। ਭਾਜੀ, ਗੱਲ ਕਰਨ ਆਇਆ ਸੀ ਕਿ ਤੂੰ ਮਾਰਨ ਆਇਆ ਸੀ? ਲੱਗੀਆਂ ਹੋਈਆਂ ਭਾਜੀ।
ਵੀ ਇਹਨੇ ਇਹਨੇ ਦਾਦੂ ਸੀਗਾ ਇਹਦੇ ਕੋਲ।
ਭਾਜੀ, ਸਾਨੂੰ ਬਹੁਤ ਕੋਈ ਤੇਜ਼ ਧਾਰਾ ਹਥਿਆਰ ਲਿਆਊਗਾ ਜਿਹੜਾ ਭਾਜੀ ਆ ਦੇਖੋ ਆ ਰਿਹਾ।
ਇੱਧਰ ਲੋਕਾਂ ਨੇ ਫੜਿਆ ਕਿਉਂ ਆਇਆ?
ਭਾਈ ਰਾਹੁਲ ਨੇ ਮਾਰੀਆਂ ਭਾਈ, ਮੈਂ ਤੇ ਮਾਰੀਆਂ ਹੀ ਨਹੀਂ ਭਾਈ, ਉਹ ਮੁੰਡੇ ਨੇ ਮਾਰੀਆਂ ਭਾਈ।
ਨਹੀਂ, ਪਬਲਿਕ ਨੇ ਕਿਉਂ ਫੜਿਆ ਤੁਹਾਨੂੰ ਇੱਥੇ?
ਭਾਈ ਮੈਨੂੰ ਨਹੀਂ ਪਤਾ ਭਾਈ, ਉਹਨੇ ਉਹ ਲੈ ਕੇ ਆਇਆ ਸੀ ਮੈਨੂੰ ਭਾਈ, ਉਹਨਾਂ ਨੇ ਫੜ ਲਿਆ। ਚੱਲ ਪ
ਭਾਜੀ, ਮੁੰਡੇ ਲੈ ਕੇ ਆਏ ਆ ਜੀ। ਉਹ ਨਿੱਕੇ ਜਿਹੇ ਨਿ- ਚਾਰ ਪੰਜ ਮੁੰਡੇ ਲੈ ਕੇ ਆਏ ਆ, ਨਿੱਕੇ ਨਿਆਣੇ ਨੂੰ ਕੁੱਟਣ ਵਾਸਤੇ ਆਏ ਤੇ ਨਿਆਣਾ ਦੇਖੋ ਜਾ ਕੇ ਪਹਿਲਾਂ, ਉਹਦੇ ਪਿਓ ਦੇ ਸੱਟਾਂ ਮਾਰ ਦਿੱਤੀਆਂ।
ਕਿੰਨੇ? ਨਹੀਂ, ਕੋਈ ਇਹਨਾਂ ਦੀ ਦੁਸ਼ਮਣੀ ਹੈ ਭਾਜੀ?
ਦੱਸੋ, ਦੁਸ਼ਮਣੀ ਹੋਏਗੀ ਚਾਹੇ ਨਾ ਹੋਏਗੀ, ਉਹਨਾਂ ਦੀ ਪਤਾ ਹੈਗਾ ਸਾਨੂੰ।
ਭਾਈ ਮੈਂ
ਮਨਜੀਤ ਨਗਰ ਇਲਾਕਾ, ਜੋ ਕਿ ਕਾਲੀਏ ਢਾਬੇ ਦੀ ਨਾਲ ਦੀ ਗਲੀ ਦੇ ਵਿੱਚ ਇਹ ਮੁੰਡੇ ਨੂੰ ਫੜਿਆ ਹੋਇਆ।
ਜਾਵੇ ਸਿੱਧੀ ਜੀ ਗੱਲ ਹੈ
ਭਾਜੀ ਮੈਂ ਅੱਗੋਂ ਨਹੀਂ ਕਰਾਂਗਾ ਭਾਜੀ, ਕਦੀ ਨਹੀਂ ਕਰਾਂਗਾ ਭਾਜੀ।
ਨਹੀਂ ਭਾਜੀ, ਫਿਰ ਤੁਸੀਂ ਇੱਕ ਚੀਜ਼ ਆ, ਚਲੋ ਤੁਸੀਂ
ਭਾਜੀ ਮੈਂ ਕਦੀ ਨਹੀਂ ਕਰਾਂਗਾ ਭਾਜੀ, ਉਹਨੇ ਕੀਤਾ ਭਾਈ।
ਭਾਜੀ, ਉਹ ਤੁਹਾਡੀ ਗੱਲ ਸਹੀ ਹੈ।
ਬਹਿ ਭਾਈ ਯਾਰ, ਬਹਿ ਭਾਈ, ਮੈਨੂੰ ਜਾਣ ਨੂੰ ਕਹਿ ਯਾਰ।
ਨਹੀਂ ਨਹੀਂ ਤੁਸੀਂ ਕਹਿੰਦੇ ਮੇਰੇ ਮਾਮਾ ਜੀ ਤੇ ਹਮਲਾ ਹੋਇਆ, ਫਿਰ ਤੁਸੀਂ ਬਚਾ ਕੇ ਚਾਹੁੰਦੇ ਹੋ?
ਭਾਈ ਭਾਈ ਮੇਰੀ ਸਹੁੰ ਲੱਗੇ ਕੋਈ ਗਲਤੀ ਨਹੀਂ ਸੀਗੀ ਭਾਈ,
ਭਾਜੀ ਬਚਾ ਭਾਜੀ ਬਚਾ ਤਾਂ ਰਹੇ ਆ
ਨਹੀਂ ਨਹੀਂ
ਮੇਰੀ
ਤੁਸੀਂ ਦੇਖੋ ਮੁੰਡਾ ਯੰਗਸਟਰ ਆ
ਦੇਖੋ ਨਾ, ਨਹੀਂ
ਕੋਈ ਗਲਤੀ ਨਹੀਂ ਸੀ
ਭਾਜੀ ਭਾਜੀ ਮੁੰਡਾ ਯੰਗਸਟਰ
ਜਿਹੜੇ ਤੁਹਾਡੇ ਮਾਮਾ ਜੀ ਦੇ ਦਾਤ ਕਿਰਪਾਨਾਂ ਮਾਰੀਆਂ, ਉਦੋਂ ਇਹਨਾਂ ਨੇ ਸੋਚਿਆ ਸੀ?
ਭਾਈ। ਭਾਈ ਮੈਂ ਭਾਈ ਬੈਠ ਭਾਈ, ਭਾਈ ਬੈਠ ਭਾਈ।
ਉਦੋਂ ਇਹਨਾਂ ਨੇ ਸੋਚਿਆ ਸੀ?
ਭਾਜੀ, ਉਹ ਮੈਂ ਤੁਹਾਡੀ ਗੱਲ ਸਮਝਦਾ ਵਾਂ ਕਿ ਆ ਕੇ ਉਹਨਾਂ ਦੇ ਮਾਰੀਆਂ।
ਭਾਈ ਉਹਨਾਂ ਘਰੇ ਲੈ ਕੇ ਜਾਣਾ, ਉਹਨਾਂ ਨੂੰ ਕੱਲੇ ਕੱਲੇ ਬੰਦੇ ਨੂੰ ਛੱਡੂੰਗਾ ਭਾਈ, ਮੈਂ ਕੱਲੇ ਕੱਲੇ
ਹੁਣ ਇੰਨੀਆਂ ਮਾਫੀਆਂ ਮੰਗ ਰਹੀ ਐ, ਐਡਾ ਐਡਾ ਜਲੂਸ ਨਿਕਲ ਗਿਆ।
ਨਹੀਂ
ਇੰਨੀ ਤੁਸੀਂ ਮੀਡੀਆ ਹੈਗੇ
ਬੰਦੇ ਛੱਡੂੰਗਾ ਭਾਈ।
ਨਹੀਂ ਨਹੀਂ ਤੁਸੀਂ
ਆ, ਹੁਣ ਤੁਹਾਡੇ ਇੰਨਾ ਇਹਦਾ ਜਲੂਸ ਨਿਕਲ ਗਿਆ। ਸ- ਮੈਂ ਕਹਿੰਦਾ ਪੁਲਿਸ ਤੁਹਾਡੇ ਪੂਰੇ jalandhar ਤੱਕ ਇਹ ਖਬਰ ਪਹੁੰਚ ਗਈ ਹੋਣੀ ਆ।
ਅਸੀਂ ਅਸੀਂ ਦੇਖੋ ਅਸੀਂ ਦੇਖੋ ਅਸੀਂ ਸ਼ਹਿਰ ਵਾਸੀਆਂ ਦੇ ਨਾਲ ਆ, ਜੇ ਕਿਤੇ ਗਲਤ ਹੁੰਦਾ ਅਸੀਂ ਪਹੁੰਚਣਾ,
ਭਾਈ ਬੈਠੋ, ਭਾਈ ਬੈਠੋ,
ਹਾਂ ਜੀ, ਹਾਂ, ਬਿਲਕੁਲ ਜੀ, ਬਿਲਕੁਲ।
ਠੀਕ ਹੈ? ਠੀਕ, ਆਪਾਂ ਇਹ ਚੀਜ਼ ਕਹਿੰਦੇ ਕਿ ਤੁਸੀਂ ਕਹਿੰਦੇ ਕਿ ਮਾਮਾ ਜੀ ਨਾਲ ਕੁੱਟਮਾਰ ਹੋਈ ਜਾਂ ਗਲਤ ਕੀਤਾ, ਤੁਸੀਂ ਇਹਨੂੰ ਇਹਨੂੰ ਸਜ਼ਾ ਦਿਵਾਓਗੇ ਜਾਂ ਜਿਹੜਾ ਨੇ ਗਲਤ ਕੀਤਾ ਉਹਨੂੰ ਦਿਵਾਓਗੇ?
ਮੈਂ ਕਹਿੰਦਾ ਜੀ ਮਹਾਰਾਜ ਦੇ ਮਾਪਿਓ ਕੋ
ਕਿਉਂਕਿ ਉਹ ਬੰਦਾ ਕਹਿੰਦਾ ਮੈਂ ਗਲਤ ਨਹੀਂ ਹੈਗਾ।
ਦੋ- ਦੋਨਾਂ ਨੇ ਭਾਜੀ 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 ਦੋਨਾਂ ਨੇ ਦਵਾਉਣੀ ਆ, ਕਿਉਂਕਿ ਇਹ ਉਹਦੇ ਨਾਲ ਆਇਆ ਤੇ ਕਸੂਰ ਉਹਦਾ।
ਹੂੰ
ਭਾਜੀ ਮੁੰਡਾ ਵੀ ਭਾਜੀ ਉਹ
ਇਹਦੀ ਵੀ ਗਲਤੀ ਹੈ, ਇਹਦੀ ਵੀ ਬਰਾਬਰ ਦਾ ਹੀ ਆ।
ਭਾਈ ਬੈਠੋ, ਭਾਈ
ਮੁੰਡਾ ਵੀ ਕਹਿੰਦੇ ਏਡਾ ਗਵਾ ਭਾਜੀ ਭਾਜੀ ਉਹ ਮੁੰਡਾ
ਨਹੀਂ, ਇੱਕ ਤਾਂ ਤੁਸੀਂ ਕਹਿੰਦੇ ਮੈਂ ਸਜ਼ਾ ਦਿਵਾਣੀ ਹੈ, ਫਿਰ ਇਹਨੂੰ ਤੁਸੀਂ ਘਰ ਲੈ ਚੱਲੇ ਉਹਦੇ।
ਭਾਈ ਬੈਠੋ ਭਾਈ।
ਭਾਜੀ ਇਹਦਾ ਮੁੰਡਾ, ਉਹ ਮੁੰਡਾ ਵੀ ਏਡਾ ਕੁ ਕਹਿੰਦੇ ਆ ਨਿੱਕਾ ਜਿਹਾ ਬਾਰਾਂ ਪੰਦਰਾਂ ਸਾਲ ਦਾ।
ਭਾਈ ਭਾਈ ਨਾ ਕਰ ਭਾਈ, ਭਾਈ ਮੈਂ ਤੇਰੇ ਪੈਰ ਪੈਣਾ ਭਾਈ, ਛੱਡ ਦੇ ਭਾਈ ਮੈਨੂੰ, ਮੈਂ ਗਰੀਬ ਜਿਹਾ ਬੰਦਾ ਭਾਈ, ਮੈਂ ਉਹਦੇ ਨਾਲ ਆਇਆ, ਮੈਂ ਉਹਦੇ ਘਰੇ ਲੈ ਜਾਣਾ ਭਾਈ, ਮੈਨੂੰ ਛੱਡ ਦੇ ਭਾਈ। ਭਾਈ ਮੈਨੂੰ ਛੱਡ ਭਾਈ, ਬੈਠ ਜਾ ਭਾਈ। ਭਾਈ ਭਾਈ ਬਹਿ ਜਾ ਭਾਈ, ਭਾਈ ਬਹਿ ਜਾ, ਚੱਲ ਪਾ ਭਾਈ ਉਹਦੇ ਘਰੇ।
ਸੋ ਹਲੇ ਇੱਥੇ ਪੁਲਿਸ ਪਹੁੰਚੀ ਨਹੀਂ ਹੈ, ਪਹਿਲਾਂ ਹੀ ਬੰਦੇ ਡਰ ਗਏ ਜੀ।
ਭਾਈ
ਪੁਲਿਸ ਪ੍ਰਸ਼ਾਸਨ ਦਾ ਖੌਫ ਨਹੀਂ ਖਤਮ।
ਬਹਿ ਜਾ ਭਾਈ, ਭਾਈ ਪਲੀਜ਼ ਭਾਜੀ ਗੱਲ ਸੁਣ ਲੈ ਭਾਈ,
jalandhar ਸ਼ਹਿਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਉਹ ਇੱਥੇ ਪਹੁੰਚ ਰਹੀ ਹੈ ਔਰ ਪੁਲਿਸ ਨੂੰ ਇਹਨਾਂ ਨੇ ਫੋਨ ਕੀਤਾ।
ਜਾਣ ਨੂੰ ਕਰ ਲੈ ਚਾਲੂ ਭਾਈ, ਕਰ ਲੋ ਭਾਈ, ਬਹਿ ਜਾ ਯਾਰ ਭਾਜੀ।
ਬਾਈ ਤੂੰ ਬੇਕਸੂਰ ਆ।
ਭਾਈ ਭਾਈ ਮੈਂ ਬੇਕਸੂਰ, ਮੈਂ ਚੱਲ ਪਾ ਭਾਈ ਉਹਦੇ ਘਰੇ ਚੱਲ ਪਾ, ਮੈਨੂੰ ਛੱਡ ਦਿਓ ਭਾਈ, ਭਾਈ ਛੱਡ ਦਿਓ ਭਾਈ ਯਾਰ।
ਹੂੰ
ਭਾਜੀ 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 ਚੱਲ ਪਾ ਭਾਜੀ, ਮੈਂ ਕੁਛ ਨਹੀਂ ਕੀਤਾ ਭਾਈ।
ਭਾਜੀ ਨੂੰ ਛੱਡ ਤੂੰ ਓਏ, ਭਾਜੀ ਭਾਜੀ ਲਾਇਆ ਹੋਇਆ, ਮੈਂ ਤੇਰੇ ਥੱਪੜ ਮਾਰਨਾ ਮੂੰਹ ਤੇ।
ਭਾਈ ਚੱਲ ਪਾ ਉਹਦੇ ਘਰੇ। ਆਂਟੀ ਮੈਂ ਕੁਛ ਨਹੀਂ ਕੀਤਾ, ਉਹਦੇ ਘਰੇ ਚੱਲ ਪਾ ਭਾਈ।
ਕੁਛ ਨਹੀਂ ਕੀਤਾ? ਅੱਛਾ, ਬੜਾ ਸਿਆਣਾ ਤੂੰ ਹੈ।
ਆਂਟੀ ਉਹਨੇ ਮਾਰੀ ਆਂਟੀ, ਉਹਦੇ ਘਰੇ ਚੱਲ ਪੋ,
ਤੂੰ ਆ ਕੇ ਬਦਮਾਸ਼ੀਆਂ, ਤੁਸੀਂ ਹਥ- ਹਥਿਆਰ ਲੈ ਕੇ ਆ ਗਏ ਹੋ, ਤੁਸੀਂ ਕੁਛ ਨਹੀਂ ਕੀਤਾ।
ਉਹਦੇ ਘਰੇ ਚੱਲ ਪੋ ਆਂਟੀ, ਉਹਦੇ ਘਰੇ ਚੱਲ ਪੋ, ਉਹਦੇ ਘਰੇ ਚੱਲ ਪੋ।
ਹੈ ਘਰੇ ਚੱਲ ਪਵਾ। ਤੂੰ ਕਿਉਂ ਆਇਆ ਨਾ ਫਿਰ?
ਜੋੜਦਾ ਆਂਟੀ, ਮੈਂ ਤੇਰੇ ਪੈਰ ਪੈਣਾ ਆਂਟੀ, ਮੈਨੂੰ ਜਾਣ ਦੇ।
ਪੈਰ ਪੈਣਾ ਚੱਲ ਤੂੰ ਦਫਾ, ਤੁਹਾਡੇ ਵਰਗਿਆਂ ਨੂੰ ਪੈਰੀ ਪਵਾਉਣਾ ਇੱਥੇ ਅਸੀਂ।
ਕੀ ਕੀ ਸਮਝਦੇ ਹੋ ਕਿ ਇੱਕ ਮਹੱਲੇ ਦੇ ਵਿੱਚ ਆਣਾ, ਘਰ ਕਾਰੋਬਾਰੀ ਕੰਮ ਕਰਨ ਵਾਲੇ ਬੰਦੇ ਨੂੰ,
ਗਲਤ ਗੱਲ ਹੈ, ਗਲਤ ਗੱਲ ਹੈ। ਹੈ ਧੀਆਂ ਭੈਣਾਂ ਸਾਡੇ ਘਰ ਦੇ ਵਿੱਚ ਹੈਗੀਆਂ ਵਾ।
ਉਹੀ ਨਾ ਮਿਹਨਤਕਸ਼ ਵਿਅਕਤੀ ਕੋਈ ਕੰਮ ਕਰਦਾ, ਉਹਨੂੰ ਤੰਗ ਕਰਨਾ ਅੱਗੇ, ਕਿਉਂਕਿ ਜਿਨ੍ਹਾਂ ਨੂੰ ਜਿਨ੍ਹਾਂ ਨਾਲ ਕੁੱਟਮਾਰ ਹੋਈ ਆ ਉਹਨਾਂ ਦੇ ਬਰਾਬਰ ਇਹਦੀ ਉਮਰ ਵੀ ਹੈ ਨਹੀਂ, ਬੱਚਿਆਂ ਵਰਗੀ ਉਮਰ ਇਹਦੀ
ਹੁਣ ਜਾਣ ਕੇ ਸ਼ਰੀਫ ਬਣੀ ਜਾਂਦਾ ਵਾ। ਉਹੀ ਗੱਲ ਆ ਨਾ, ਤਾਂ ਹੀ ਇਹਨੂੰ ਛੱਡਦੇ ਨਹੀਂ ਪਏ। ਤੁਹਾਨੂੰ ਅਕਲ ਤਕਾ ਦੇ ਕੇ ਛੱਡਣਾ ਇਹਨੂੰ ਕਿ ਅੱਗੋਂ ਤੋਂ ਇਹ ਗਲਤੀ ਨਾ ਕਰੇ।
ਜੀ।
ਭਾਈ ਰਾਹੁਲ ਨੇ ਭਾਈ ਚੱਲ ਪੋ ਉਹਦੇ ਘਰੇ ਚੱਲ ਪੋ। ਦੇਖੋ ਉਹਨੂੰ ਖੋਫ ਹੀ ਹੈਗਾ।
ਇਹਦੇ ਨਾਲ ਇਹ ਕਾ ਕਰੇ, ਅੱਗੋਂ ਤੋਂ ਇਹ ਗਲਤੀ ਨਾ ਕਰੇ। ਜੇ ਚਾਹੁੰਦੇ ਤਾਂ ਇਹਨੂੰ ਫੜਕਾ ਵੀ ਸਕਦੇ ਸੀਗੇ ਅਸੀਂ, ਕੁਝ ਵੀ ਕਰ ਸਕਦੇ ਸੀਗੇ, ਤਾਂ ਹੀ ਇਹਨੂੰ ਅ- ਅਕਲ ਦਵਾ ਰਹੇ ਅਸੀਂ।
ਭਾਈ ਬੈਠੋ ਭਾਈ, ਭਾਈ ਬੈਠੋ ਭਾਈ।
ਤੂੰ ਆਇਆ।
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀ ਕੀਤੀਆਂ ਜਾ ਰਹੀਆਂ ਨੇ jalandhar ਸ਼ਹਿਰ ਦੀਆਂ, ਔਰ ਇੱਥੇ ਕਾਫੀ ਜਿਹੜਾ ਵਿਵਾਦ ਹੋਇਆ ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਲਾਕੇ ਦੇ ਲੋਕ ਇਕੱਠੇ ਹੋ ਗਏ ਜੀ, ਇਲਾਕਾ ਇਕੱਠਾ ਹੋ ਗਿਆ, ਬਾਹਰ ਲੋਕ ਇਕੱਠੇ ਹੋ ਗਏ ਨੇ। ਤਾਂ ਲੋਕਾਂ ਦਾ ਕਹਿਣਾ ਸਾਨੂੰ ਜਿਹੜਾ ਹਮਲਾ ਜਿਹੜਾ ਕਰਨ ਆਏ ਸੀ ਤਾਂ ਇੱਕ ਜਿਹੜਾ ਵਿਅਕਤੀ ਜਿਹੜਾ ਕਾਬੂ ਹੋ ਗਿਆ, ਤਾਂ ਬਾਕੀ ਜਿਹੜੇ ਦੌੜ ਗਏ, ਬਾਕੀ ਭੱਜ ਗਏ, ਤਾਂ ਇੱਕ ਜਿਹੜਾ ਕਾਬੂ ਕਰ ਲਿੱਤਾ ਗਿਆ ਮੌਕੇ ਤੇ। ਤਾਂ ਹੁਣ ਉਹ ਮਾਫੀ ਮੰਗ ਕੇ ਜਿਹੜਾ ਆਪਣੀ ਜਾਨ ਹੈ ਛਡਾਣਾ ਚਾਹੁੰਦਾ। ਉਹ ਵਿਅਕਤੀ ਕਹਿੰਦਾ ਕਿ ਮੈਂ ਬੇਕਸੂਰ ਆ, ਮੇਰਾ ਕੋਈ ਜਿਹੜਾ ਲੜਾਈ ਨਾਲ ਲੈਣ ਦੇਣ ਨਹੀਂ ਸੀ, ਤਾਂ ਮੈਂ ਉਦਾਂ ਹੀ ਨਾਲ ਆਇਆ ਸੀ।
ਭਾਈ ਮੇਰੇ ਘਰ ਭਾਈ
ਮੇਰੀ ਗੱਲ ਸੁਣ, ਮਣੀ ਨੇ ਨਹੀਂ ਉਹ ਕਰਨਾ, ਆਪੇ ਹੀ ਉਹ ਵੱਡੇ ਹੈਗੇ ਨੇ ਔਰ ਉਹ ਉਹ ਹੈਗੇ ਨੇ, ਉਹ ਆਪੇ ਹੀ ਕਰਨਗੇ। ਆ ਦੇਖੋ ਤੂੰ ਹੁਣ ਆ ਦੇਖ, ਆ ਦੇਖ, ਜੇ ਤੂੰ ਮਾਫੀ ਮੰਗਦਾ ਮੈਂ ਵੇਖੋ ਤੇਰੇ ਪਿਓ ਦੀ ਉਮਰ ਜਿੰਨਾ ਕੀ ਹਾਲ ਉਹਦਾ ਕੀਤਾ ਉਹਦਾ ਹੈ।
ਭਾਈ ਮੈਂ ਆਂਟੀ ਨੇ ਮੈਂ ਨਹੀਂ ਮੈਂ ਨਹੀਂ ਮਾਰਿਆ, ਮੈਂ ਨਹੀਂ ਮਾਰਿਆ, ਉਹਨੇ
ਸੋ ਹੱਲੇ ਤੱਕ ਵੀ ਜਿਹੜਾ ਉਹਨਾਂ ਦਾ ਕਾਫੀ ਬਲੱਡ ਨਿਕਲ ਰਿਹਾ, ਜਿਨ੍ਹਾਂ ਦੇ ਉੱਪਰ ਇਹ ਹਮਲਾ ਹੋਇਆ ਸਾਰਾ।
ਘਰੇ ਚੱਲ ਪੋ ਭਾਈ, ਉਹਦੇ ਘਰੇ ਚੱਲ ਪੋ, ਮੈਂ ਤੁਹਾਡੇ ਕਹਿ ਰਿਹਾ ਉਹਦੇ ਘਰੇ ਚੱਲ ਪੋ।
ਕਾਫੀ ਜਿਹੜਾ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਜਿਹੜਾ ਬਲੱਡ ਵੀ ਜਿਹੜਾ ਉਹਨਾਂ ਦੇ ਨਿਕਲਿਆ।
ਓਏ ਆਂਟੀ
ਭਾਜੀ, ਕਿਵੇਂ ਦੇ ਦਿਓ ਇੱਕ ਬਦਮਾਸ਼ੀ ਕਰਨ ਆਏ ਬੰਦੇ ਇਲਾਕੇ ਦੇ ਵਿੱਚ, ਕਿਵੇਂ ਸਮਝਦੇ ਇਸ ਚੀਜ਼ ਨੂੰ?
ਉਹ ਯਾਰ ਉਹਨੂੰ ਕੋ ਆ ਪਾਏ ਇਹ ਟੁਕੜਾ ਦੇ ਦੇ ਕੋਈ ਬੰਨ ਦੇਵੇ।
ਬੁਲਾਏਗਾ ਭਾਈ, ਭਾਈ ਨੂੰ ਕਿਹਾ ਸੀ ਪੁਲਿਸ ਨਹੀਂ ਬੁਲਾਏਗਾ ਭਾਈ।
ਸੋ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਇੱਥੇ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਹੈ ਜਿਹੜਾ ਨਜ਼ਰ ਆਇਆ। ਤਾਂ ਉਸ ਤੋਂ ਬਾਅਦ ਜਿਹੜਾ ਹੁਣ ਲੜਕਾ ਕਹਿ ਰਿਹਾ ਕਿ ਮੈਨੂੰ ਛੱਡ ਦਿਓ, ਮੇਰਾ ਕੋਈ ਕਸੂਰ ਨਹੀਂ, ਮੈਂ ਜਿਹੜਾ ਉਹਨਾਂ ਦੇ ਨਾਲ ਆਇਆ ਸੀ।
ਚੱਲ ਪੋ ਭਾਈ, ਹਾਂਜੀ ਹਾਂਜੀ ਭਾਈ, ਚੱਲ ਪੋ ਭਾਈ, ਭਾਈ ਚੱਲ, ਹਾਂਜੀ ਹਾਂਜੀ ਭਾਈ, ਚੱਲ ਪੋ ਭਾਈ। ਮੈਂ ਉਹਦੇ ਘਰੇ ਲੈ ਕੇ ਚੱਲਦਾ, ਉਹਦੇ ਉਹਦੇ ਘਰੇ ਲੈ ਕੇ ਚੱਲਾਂ ਭਾਈ, ਉਹਦੇ ਘਰੇ ਲੈ ਕੇ ਚੱਲਦਾ। ਐ ਲੈ ਕੇ ਆਇਆ ਸੀ ਭਾਈ, ਐਨੇ ਮਾਰੀਆਂ ਵਾ।
ਕਿਹੜਾ ਮੁੰਡਾ ਦਿਖਾਓ ਭਾਜੀ, ਕਿਹੜਾ ਮੁੰਡਾ ਲੈ ਕੇ ਆਇਆ? ਮੁੰਡਾ ਕਿਹੜਾ ਮੁੰਡਾ ਲੈ ਕੇ ਆਇਆ ਸੀ?
ਇਹਦੀ ਇਹਦੀ ਗੱਲ ਆ।
ਭਾਈ ਚੱਲ ਪੋ ਸਰਦਾਰ ਜੀ, ਮੇਰੀ ਗੱਲ ਸੁਣੋ ਇੱਕ ਵਾਰੀ ਸਰਦਾਰ ਜੀ ਪਲੀਜ਼, ਉਹਦੇ ਘਰੇ ਚੱਲ ਪੋ।
ਇਹ ਭਾਜੀ ਹੁਣ ਭੈਣ ਪਤਾ ਨੀ ਕੀ ਦੋ ਨੰਬਰ ਦਾ ਕੰਮ ਕਰਦੇ ਆ, ਪਤਾ ਨੀ ਕੀ ਨਸ਼ਾ ਪਤਾ ਕੀਤਾ ਹੁੰਦਾ ਇਹਨਾਂ ਦਾ।
ਐਨੇ ਮਾਰੀਆਂ ਭਾਜੀ, ਮੈਂ ਤੇ ਮੂੰਹ ਤੇ ਕਰਾਉਂ ਪਰ ਭਾਈ ਉਹ ਲੈ ਕੇ ਆਇਆ, ਮੈਂ ਕੰਮ ਤੋਂ ਆਇਆ ਸੀਗਾ ਭਾਈ, ਮੈਂ ਕੰਮ ਤੋਂ, ਪ੍ਰਮਾਤਮਾ ਦੀ ਸਹੁੰ ਮੈਂ
ਆਹ ਦੇਖ ਲਓ ਜੀ, ਇਹਨਾਂ ਦਾ ਪਤਾ ਨੀ ਕੀ ਨਸ਼ਾ ਪਤਾ ਕੀਤਾ ਹੁੰਦਾ ਵਾ। ਤੇ ਆ
ਕੰਮ ਕੀ ਕਰਦਾ ਮੁੰਡਾ?
ਕੰਮ ਭਾਈ ਯਾਰ ਮੇਰੇ ਆਪਣੇ ਬਸਤੀ ਗੁਜਾ ਭਾਈ, ਭਾਈ ਚੱਲ ਪੋ ਭਾਈ, ਚੱਲ ਪੋ ਭਾਈ।
ਸਾਨੂੰ ਨੀ ਪਤਾ ਕੋਈ ਨਸ਼ਾ ਪਤਾ ਕਰਕੇ ਹੈ ਹੀ ਨੀ ਭਾਈ ਦਾੜੀਆਂ ਮੁੱਛਾਂ।
ਭਾਈ ਫੋਟੋ ਦਿਖਾਈਓ ਉਹਦਾ, ਜਿਹੜਾ ਮੁੰਡਾ ਲੈ ਕੇ ਆਇਆ ਸੀ ਭਾਈ, ਫੋਟੋ ਦਿਖਾਈਓ।
ਆਹ ਦੇਖੋ ਭਾਜੀ।
ਆਹ ਦੇਖ,
ਹਾਂਜੀ
ਆਹ ਦਿਖਾਈਓ ਭਾਈ ਫੋਟੋ, ਕਿਹੜਾ ਮੁੰਡਾ ਲੈ ਕੇ ਆਇਆ ਸੀ।
ਭਾਈ, ਉਹਦੇ ਨਾਲ ਚੱਲੋ, ਮੈਂ ਉਹਦੇ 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 ਸਾਹਮਣੇ ਗੱਲ ਕਰਾਨਾ ਵਾ। ਭਾਈ ਚੱਲ ਪੋ ਭਾਈ, ਉਹਦੇ ਘਰੇ ਚੱਲ ਪੋ ਭਾਈ, ਮੇਰੀ ਮੰਨ
ਸੋ ਇਹ ਲੜਕੇ ਦੇ ਨਾਲ ਇੱਥੇ ਆਇਆ ਸੀਗਾ ਜੀ ਇਹ।
ਸੋ ਦੱਸ ਦਈਏ ਇਸ ਲੜਕੇ ਦੇ ਨਾਲ ਇਹ ਲੜਕੇ ਆਏ।
ਇੱਕ ਵਾਰੀ ਮੇਰੀ ਗੱਲ
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ public update ਟੀਵੀ ਦੇ ਉੱਪਰ ਜਿਹੜੀਆਂ ਸਾਂਝੀਆਂ ਕਰ ਰਿਹਾ, jalandhar ਸ਼ਹਿਰ ਦੀਆਂ ਤਸਵੀਰਾਂ ਨੇ ਆ। ਰਾਤ ਜਿਹੜਾ ਕੁਝ ਯੁਵਕ ਇੱਥੇ ਪਹੁੰਚਦੇ ਨੇ, ਝਗੜਾ ਕਰਨ ਦੇ ਲਈ, ਲੜਾਈ ਕਰਨ ਦੇ ਲਈ ਇੱਥੇ ਪਹੁੰਚਦੇ ਨੇ, ਤਾਂ ਉਹਨਾਂ ਨੂੰ ਇੱਥੇ ਲੋਕ ਜਿਹੜੇ ਨੇ ਫੜ ਲੈਂਦੇ ਨੇ,
ਭਾਈ ਪੁਲਿਸ ਨਾ ਬੁਲਾ।
ਤਾਂ ਉਹਨਾਂ ਵੱਲੋਂ ਜਿਹੜਾ ਇੱਥੇ ਫੜ ਲਿੱਤਾ ਜਾਂਦਾ। ਤਾਂ ਹੁਣ ਉਹ ਲੜਕਾ ਕਹਿ ਰਿਹਾ ਕਿ ਮੈਂ ਬੇਕਸੂਰ ਆ ਜਾਂ ਮੇਰਾ ਕਸੂਰ ਨਹੀਂ ਹੈ। ਤਾਂ ਜਿਹੜੇ ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਸੱਟਾਂ ਲੱਗੀਆਂ ਨੇ, ਉਹ ਪੁਲਿਸ ਨੂੰ ਜਿਹੜੀ ਇਤਲਾਹ ਦੇ ਰਿਹਾ, ਪੁਲਿਸ ਨੂੰ ਇਨਫੋਰਮੇਸ਼ਨ ਉਹਨਾਂ ਵੱਲੋਂ ਦਿੱਤੀ ਗਈ ਹੈ, ਪਰ ਹੱਲੇ ਤੱਕ ਇੱਥੇ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ। ਉਸ ਤੋਂ ਪਹਿਲਾਂ ਹੀ ਜਿਹੜਾ ਲੜਕਾ ਹੈ ਕਾਫੀ ਜਿਹੜਾ ਡਰ ਗਿਆ ਔਰ ਕਾਫੀ ਜਿਹੜਾ ਇੱਥੇ ਝਗੜਾ ਹੋ ਰਿਹਾ ਔਰ ਮੁਹੱਲੇ ਦੇ ਲੋਕ ਜਿਹੜੇ ਇੱਥੇ ਬਾਹਰ ਜਿਹੜੇ ਖੜੇ ਹੋਏ ਨੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ jalandhar ਦੇ ਮਨਜੀਤ ਨਗਰ ਇਲਾਕੇ ਦੀਆਂ ਸਾਂਝੀਆਂ ਕਰ ਰਿਹਾ, ਜਿੱਥੇ ਕਿ jalandhar ਵੈਸਟ ਦੇ ਇਲਾਕੇ ਦੇ ਵਿੱਚ ਸਾਰਾ ਜਿਹੜਾ ਝਗੜਾ ਹੋਇਆ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜੀ ਇਤਲਾਹ ਇਹਨਾਂ ਵੱਲੋਂ ਦੇ ਦਿੱਤੀ ਗਈ ਹੈ ਔਰ ਪਰਿਵਾਰਕ ਮੈਂਬਰਾਂ ਦੀ ਜਿਹੜੀ ਮੰਗ ਹੈ ਕਿ ਜਿਹੜਾ ਬਣਦਾ ਇਨਸਾਫ ਹੈ ਉਹਨਾਂ ਨੂੰ ਮਿਲਣਾ ਚਾਹੀਦਾ।
ਇਕੱਠੇ ਹੋ ਚੁੱਕੇ ਨੇ, ਪਰ ਜਿਹੜਾ ਮੁੰਡਾ ਜਿਹੜਾ ਹੱਥ ਜੋੜਦਾ ਹੋਇਆ ਦਿਖਾਈ ਦੇ ਰਿਹਾ ਤੇ ਉਹਦਾ ਕਹਿਣਾ ਹੈ ਕਿ ਬਾਕੀ ਜਿਹੜੇ ਮੁੰਡੇ ਕੁੱਟਣ ਆਏ ਸੀ ਉਹਨਾਂ ਦਾ ਜਿਹੜਾ ਘਰ ਜ਼ਰੂਰ ਦੱਸਿਆ ਜਾਏ।
ਇਹ ਤੇ ਇਹਨੇ ਇਹਨੂੰ ਕਿਹਨੇ ਮਾਰਨਾ? ਇਹਦਾ ਦੂਜਿਆਂ ਨੂੰ ਮਾਰਨ ਡਿਆ, ਮਾਰ ਕੇ ਗਿਆ ਆ।
ਉਹਨੇ ਮਾਰੀ, ਉਹਨੇ ਮਾਰੀ ਹੈ ਭਾਈ, ਉਹਦੇ ਘਰੇ ਚੱਲ ਪੋ, ਮੈਂ ਕਹਿ ਰਿਹਾ ਵਾਂ।
ਵੇਖ ਉਹਦੇ, ਆ ਦੇਖ, ਆ ਦੇਖ ਕੀ ਇਹਨੇ ਅੱਖ ਦੇ ਉੱਤੇ ਕੀ ਇਹਨਾਂ ਨੇ ਕੀਤਾ ਕਾਂਡ।
ਹਾਂਜੀ।
ਐਮ ਆਰ ਕਟਾਏਗਾ ਤਾਂ ਪਤਾ ਲੱਗੇਗਾ।
ਮਨੇ ਆ।
ਕੀ ਹੁਣ ਮੰਗ ਕੀ ਤੁਹਾਡੀ ਲਾਸਟ?
ਸਾਨੂੰ ਬਸ ਇਹੀ ਹੈ ਕਿ ਉਹਨਾਂ ਦਾ ਬਾਕੀ ਮੁੰਡਿਆਂ ਦਾ ਪਤਾ ਲੱਗੇ ਤੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਇਹ ਤੁਸੀਂ ਇਹ ਕਹੀ ਕੀ ਕੀਤਾ।
ਜਿੱਦਾਂ ਹੁਣ ਲੜਕਾ ਕਹਿ ਰਿਹਾ ਮੈਨੂੰ ਮੇਰੇ ਘਰ ਛੱਡ ਦਿਓ, ਮੁੰ- ਤੁਸੀਂ ਪੁਲਿਸ ਹਵਾਲੇ ਕਰੋਗੇ ਇਹਨੂੰ?
ਨਹੀਂ, ਪਰ ਛੱਡਣਾ ਸੀ।
ਠੀਕ ਹੈ ਜੀ। ਸੋ ਅ, ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇਹ ਲੜਕਾ ਜਿਹੜਾ ਪੁਲਿਸ ਦੇ ਹਵਾਲੇ ਹੀ ਜਿਹੜਾ ਕਰਾਂਗੇ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, jalandhar ਸ਼ਹਿਰ ਤੋਂ ਇਹ ਤਸਵੀਰਾਂ ਨੇ। ਸੋ ਇਲਾਕੇ ਦੇ ਲੋਕ ਲਗਾਤਾਰ ਇੱਥੇ ਪਹੁੰਚ ਰਹੇ ਨੇ।
ਬੱਚੇ ਦਾ ਦਰਦ ਹੋਇਆ ਨਾ, ਮੇਰੇ ਬੱਚੇ ਦਾ ਦਰਦ ਹੋਇਆ ਨਾ,
ਓ ਯਾਰ ਦੀਦੀ।
ਇਹਨੂੰ ਪਾਣੀ ਦੇ, ਛੱਡ ਜਾ, ਪਾਣੀ ਲਿਆ ਦੇ, ਪਾਣੀ ਦੇ, ਪਾਣੀ ਦੇ, ਪਾਣੀ ਲਿਆ ਦੇ, ਪਾਣੀ ਇੱਥੇ ਬਹਿ, ਇੱਥੇ ਪਾਣੀ।
ਮੇਰੀ ਗੱਲ ਸੁਣੋ ਦੀਦੀ, ਇੱਕ ਵਾਰੀ ਮੇਰੀ ਗੱਲ ਸੁਣੋ।
ਨਹੀਂ ਸੁਣ
ਇੱਕ ਵਾਰੀ ਮੇਰੀ ਗੱਲ ਸੁਣੋ।
ਇਹਨੂੰ ਲੈ ਕੇ ਚੱਲੀਏ, ਇਹਨੂੰ ਪਾਣੀ ਪਿਆਓ, ਪਾਣੀ ਪਿਆਓ।
ਛੱਡ ਦੋ, ਛੱਡ ਦੋ, ਰਹਿਣ ਦੋ ਭਾਈ, ਪੁਲਿਸ ਨਾ ਬੁਲਾਓ ਭਾਜੀ। ਪੁਲਿਸ ਨਹੀਂ ਬੁਲਾਉਂਦੇ, ਪੁਲਿਸ ਆਉਂਦੀ ਨਹੀਂ ਪਈ। ਭਾਈ ਨਹੀਂ, ਪੁਲਿਸ ਪੁਲਿਸ ਦੇ ਲਓ, ਪੁਲਿਸ ਆਉਂਦੀ ਨਹੀਂ ਪਈ।
ਉਹ ਭਰਾਵਾ, ਅਸੀਂ ਨਹੀਂ ਬੁਲਾਉਂਦੇ, ਜਿਨ੍ਹਾਂ ਦੇ ਘਰ ਕਾਂਡ ਤੁਸੀਂ ਕੀਤਾ ਉਹ ਬੁਲਾ ਰਹੇ ਨੇ।
ਪੁਲਿਸ ਨਾ ਬੁਲਾ ਭਾਈ, ਪੁਲਿਸ ਨਾ ਬੁਲਾ। ਨਾ ਬੁਲਾ ਦੀਦੀ, ਮੈਂ
ਕੋਈ ਨੀ, ਤੂੰ ਪਾਣੀ ਪੀ, ਤੂੰ
ਪਾਣੀ ਪਿਲਾ ਦੇ ਇਹਨੂੰ।
ਬਹੁਤ ਆ ਭਰਾਵਾ, ਅਸੀਂ ਵੀ
ਭਾਜੀ, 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 ਮੇਰੀ ਗੱਲ ਸੁਣ ਭਾਈ, ਮੇਰੀ ਗੱਲ ਸੁਣ, ਚੱਲ ਪੋ ਭਾਈ, ਚੱਲ।
ਪਾਣੀ ਪੀ ਲੈ, ਪਾਣੀ ਪੀ।
ਸੋ ਪਾਣੀ ਪਿਲਾਇਆ ਜਾ ਰਿਹਾ ਜੀ।
ਚਲਾ ਚਲੇ, ਛੱਡ, ਓਏ ਉੱਠ ਜਾ।
ਭਾਜੀ, ਕੀ ਮਾਮਲਾ ਕੀ ਸੀਗਾ ਪੂਰਾ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਹੁਣੇ ਆਇਆ, ਉਹ ਮੈਨੂੰ ਨਹੀਂ ਪਤਾ ਭਰਾ।
ਭਾਜੀ, ਇੱਥੇ ਕਰਨ ਕੀ ਆਏ ਵੇ ਤੁਸੀਂ?
ਭਾਈ, ਆਪਾਂ ਦੇਖ
ਨਹੀਂ, ਤੁਹਾਨੂੰ ਪਤਾ ਹੀ ਨਹੀਂ ਭਾਜੀ ਵੀ ਇੱਥੇ ਕੋਈ, ਦੱਸੋ ਕੀ ਤੁਸੀਂ ਕਰਨ ਆਏ ਹੋ? ਨਾਲੇ ਤੁਸੀਂ ਕਹਿੰਦੇ ਮੈਨੂੰ ਪਤਾ ਹੀ ਨਹੀਂ।
ਭਾਈ, ਮੈਂ ਮਾਹੌਲ ਹੀ ਦੇਖਣ ਆਇਆ ਹੁਣ।
ਅੱਛਾ, ਮਾਹੌਲ ਦੇਖਣ ਆਏ ਤੁਸੀਂ।
ਹਾਂਜੀ, ਮੈਨੂੰ ਮੁੰਡੇ ਨੇ ਦੱਸਿਆ ਮੈਂ ਮੈਂ ਤਾਂ ਹੀ ਆਇਆ। ਇੱਧਰ ਆ ਮੇਰੀ ਗੱਲ।
ਕੀ ਦੱਸਿਆ ਭਾਜੀ ਮੁੰਡੇ ਨੇ?